ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਆਏ ਹੋਏ ਆ ਇੰਡੀਆ, ਹੈ ਨਾ, ਤੇ ਉਹ ਵੀ ਆਪਾਂ ਵੀਡੀਓ ਪਾ ਚੁੱਕੇ ਆ। ਅੱਜ ਅਸੀਂ ਆਏ ਆ ਸ਼ਾਪਿੰਗ ਕਰਨ ਫਿਰੋਜ਼ਪੁਰ ਸ਼ਹਿਰ, ਤੇ ਇਹ ਸਾਨੂੰ ਜਿਹੜਾ ਸ਼ਹਿਰ ਆ ਨੇੜੇ ਲੱਗਦਾ, ਤੇ ਉਵੇਂ ਜਿਹੜੇ ਲੋਕਲ ਸ਼ਹਿਰ ਹੁੰਦੇ ਉਹ ਤਾਂ ਹੈਗੇ ਹੀ ਆ ਚਲੋ ਕੋਲੇ ਕੋਲੇ, ਤੇ ਫਿਰੋਜ਼ਪੁਰ ਸਾਨੂੰ ਨੇੜੇ ਲੱਗਦਾ। ਤੇ ਅੱਜ ਅਸੀਂ ਸ਼ਾਪਿੰਗ ਕਰਨ ਆਏ ਆ। ਤੇ ਵਿਰਾਜ ਪਿਆ ਸੁੱਤਾ, ਵਿਰਾਜ ਨੀਂਦਾਂ ਲਾਈ ਜਾਂਦਾ। ਤੇ ਤੁਹਾਨੂੰ ਨਵੇਂ ਨਵੇਂ ਬਲੌਗ, ਮੈਰਿਜ ਦੇ ਬਲੌਗ ਵੀ ਆਪਾਂ ਸਾਰੇ ਦਿਖਾਵਾਂਗੇ, ਤੇ ਜੁੜੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਵਿਆਹ ਤੁਹਾਨੂੰ ਵਿਖਾਵਾਂਗੇ, ਜਾਗੋ ਵਿਖਾਵਾਂਗੇ, ਸਾਰੇ ਪ੍ਰੋਗਰਾਮ ਦਿਖਾਵਾਂਗੇ ਇੰਡੀਆ ਦੇ। ਤੇ ਉਧਰ ਦਿਖਾਈ ਉਹ ਜਿਹੜਾ ਬੈਕ ਕਰਕੇ, ਬੈਕ ਕਰਕੇ। ਉਹ ਸਾਹਮਣੇ। ਤੇ ਹਜੇ ਆਪਾਂ ਇੱਧਰ ਥੋੜ੍ਹਾ ਜਿਹਾ ਮਨਪ੍ਰੀਤ ਹੋਣੀ ਗਏ ਹੋਏ ਆ ਕੰਮ। ਆਪਦੇ ਵਤਨ ਦਾ ਵੱਖਰਾ ਹੀ ਮਜ਼ਾ, ਵੱਖਰਾ ਹੀ ਆਨੰਦ ਆ। ਅਸੀਂ ਉਨੀ ਦੇਰ ਬੈਠ ਕੇ ਖਾਂਦੇ ਕੈਂਡੀਆਂ ਕੁੰਡੀਆਂ। ਤੇ ਵਿਰਾਜ ਸੁੱਤਾ। ਵਿਰਾਜ ਇੰਨਾ ਖੁਸ਼ ਹੋਇਆ ਸਾਨੂੰ ਮਿਲ ਕੇ, ਦੇਖ ਕੇ ਬਹੁਤ ਖੁਸ਼ ਹੋਇਆ। ਤੇ ਵੀ ਆ ਗਏ ਹਨਾ ਸਾਰੇ ਇਕੱਠੇ, ਕਿੰਨਾ ਹੁੰਦਾ ਬੱਚੇ ਨੂੰ। ਤੇ ਸਾਡਾ ਵੀ ਉੱਥੇ ਜੀਅ ਨਹੀਂ ਸੀ ਲੱਗਦਾ ਇਹ ਤੋਂ ਬਿਨਾਂ, ਘਰੇ ਸੁੰਨਾ ਸੁੰਨਾ ਲੱਗਦਾ ਸੀ। ਪਰ ਇੱਥੇ ਆ ਕੇ ਬੜਾ ਖੁਸ਼ ਹੋਇਆ ਵੇਖ ਕੇ। ਹੁਣ ਵੀ ਇੱਕ ਮਿੰਟ ਵੀ ਸਾਡੇ ਤੋਂ ਪਾਸੇ ਨਹੀਂ ਹੁੰਦਾ, ਐਂ ਕਰਦਾ ਫਿਰੂਗਾ, "ਦਾਦੀ, ਪਾਪਾ, ਦਾਦਾ, ਮੰਮਾ।" ਇਹਨੂੰ ਐਂ ਵੀ ਸਾਰੇ ਸਾਹਮਣੇ ਆ ਮੇਰੇ, ਐਂ ਵੇਖਦਾ ਫਿਰੂਗਾ। ਚਲੋ, ਤੁਹਾਨੂੰ ਵੀ ਦਿਖਾਵਾਂਗੇ ਆਪਾਂ ਕੀ ਕੀ ਸ਼ਾਪਿੰਗ ਕੀਤੀ ਆ।
ਤੈਨੂੰ ਨਹੀਂ, ਉੱਚਾ ਹੋਏਗਾ ਪਲਾਜ਼ੋ। ਵੀਰੇ, ਸਾਈਡ ਹੋਇਓ।
ਮੈਂ ਹੀ ਦਾਲ ਨੂੰ ਖਾਣੀ।
ਮੈਂ ਕਿਹਾ ਦੁਕਾਨ ਤੇ ਤਾਂ ਕੋਈ ਖਾ ਲਓ।
ਮੇਰੇ ਸਾਈਜ਼ ਦੇ ਦੇ।
ਹੋ ਗਏ ਪਹਿਲੇ।
20 ਰੁਪਏ ਲੈ ਕੇ ਮੋੜ ਦੀ ਜੀ।
कॉपी कर रहे हैं, कॉपी।
पूरी कॉपी कर रहे हैं।
इसका आसन ठीक है, जो पैंट आप पहने?
ठीक है कि नहीं, नहीं भैया, ठीक है।
या थोड़ा बढ़ा दें? सही है।
ਇਧਰ ਪਾਪਾ ਦੇ।
ਹੁਣ ਮੰਮਾ ਦੇ ਮਿੰਦ।
ਚਲ, ਦਾਦੂ ਦੇ ਮੈਨੇ ਉਧਰ, ਦਾਦੂ ਦੇ, ਦਾਦੂ ਦੇ।
ਪਾਪਾ।
ਹਾਂਜੀ।
ਇਹ ਕੀ ਹੋ ਰਿਹਾ?
ਇਹ ਕੀ ਹੋ ਰਿਹਾ ਵਾ? ਹੈ?
ये मजाक बना रहे हैं सबकी अपने आप में। हाँ। अच्छा, आपकी पैंट प्लेट वाली बना बगैर प्लेट की?
ਪਲੇਟ ਕਿਵੇਂ?
ये
ठीक है भैया।
हाँ।
तो दे देंगे आप 25-26 ਤਰੀਕ को?
26 को दे देंगे, ठीक है।
26 को। ਲਓ ਜੀ, ਹੁਣ ਆਪਾਂ ਚੱਲ ਪਏ ਆ ਮੱਲਾਂ ਵਾਲੇ ਨੂੰ। ਵਿਰਾਜ ਨੇ ਤਾਂ ਘੁਲ ਘੁਲ ਕੇ ਬੁਰਾ ਹਾਲ ਕਰਤਾ। ਬਹੁਤ ਸੋਹਣੀ ਧੁੱਪ ਨਿਕਲ ਆਈ। ਸਵੇਰੇ ਤਾਂ ਬਹੁਤ ਜ਼ਿਆਦਾ ਧੁੰਦ ਸੀਗੀ, ਪਰ ਸਾਨੂੰ ਐ ਸੀਗਾ ਕਿ ਨਹੀਂ ਜਾਇਆ ਜਾਣਾ ਕਿਤੇ ਵੀ, ਪਰ ਬੜੀ ਸੋਹਣੀ ਧੁੱਪ ਨਿਕਲ ਆਈ। ਥੋੜਾ ਥੋੜਾ ਜਿਵੇਂ ਦਿਨਾਂ ਦਾ ਵੀ ਫਰਕ ਪੈ ਗਿਆ। ਸਾਲ ਬਾਅਦ ਆ ਗਏ ਆ ਹਨਾ ਇੰਡੀਆ, ਤੇ ਫਿਰ ਵੀ ਐਂ ਲੱਗਦਾ ਜਿਵੇਂ ਬਹੁਤ ਚਿਰ ਬਾਅਦ ਆਏ ਹੁੰਨੇ ਆ। ਆਪਾਂ ਬਣਾਉਣੇ ਆ ਵਿਆਹ ਵਾਲੇ ਮੁੰਡੇ ਵਾਸਤੇ ਪੰਜੀਰੀ, ਉਹਨੂੰ ਦੇ ਕੇ ਆਉਣੀਆਂ ਮਾਈਆਂ, ਤੇ ਕੋਈ ਮਾਈਆਂ ਕਹਿੰਦਾ ਤੇ ਕੋਈ ਕੁਛ ਹੋਰ ਵੀ ਕਹਿੰਦਾ।
ਕੋਈ ਭੇਲੀ ਨਹੀਂ ਕਹਿੰਦਾ?
ਨਹੀਂ, ਭੇਲੀ ਨਹੀਂ ਹੁੰਦੀ ਪੁੱਤ। ਪਤਾ ਨਹੀਂ, ਇੱਕ ਮੈਨੂੰ ਨਾਂ ਨਹੀਂ ਉਹਦਾ ਯਾਦ ਆ ਰਿਹਾ, ਕੁਛ ਹੋਰ ਵੀ ਕਹਿੰਦੇ ਆ, ਪਰ ਆਪਾਂ ਤਾਂ ਮਾਈਆਂ ਕਹਿੰਦੇ ਆ।
ਕੀ ਹੁੰਦੀ?
ਤੇ ਅਸੀਂ ਬਣਾ ਰਹੇ ਆ ਦੇਸੀ ਘਿਓ ਦੀ ਪੰਜੀਰੀ ਤੇ ਵਿਆਹ ਵਾਲੇ ਮੁੰਡੇ ਨੂੰ ਦੇ ਕੇ ਆਉਣੇ ਆ ਮਾਈਆਂ। ਤੁਹਾਨੂੰ ਵੀ ਮਿਲਾਵਾਂਗੇ, ਦਿਖਾਵਾਂਗੇ ਸਾਰਾ ਕੁਝ, ਸਮਾਨ ਵਗੈਰਾ ਸਾਰਾ ਪੀਹ ਕੇ ਰੱਖ ਲਿਆ। ਤੇ ਇੱਧਰ ਆਪਾਂ ਖੰਡ, ਆਹ ਚ ਕੀ ਆ?
ਇਹਦੇ ਵਿੱਚ
ਤੇ ਆਪਾਂ ਨਾਲੇ ਪਾਏ ਇਹਦੇ ਵਿੱਚ ਭੁੱਜੇ ਹੋਏ ਛੋਲੇ। ਤੇ ਇੱਧਰ ਸਾਰਾ ਸਮਾਨ, ਬਾਕੀ ਸਾਰਾ ਆਪਾਂ ਡਰਾਈ ਫਰੂਟ ਗ੍ਰਾਈਂਡ ਕਰ ਲਿਆ, ਫੁੱਲ ਮਖਾਣੇ ਵਗੈਰਾ। ਤੇ ਇੱਧਰ ਆਪਾਂ ਪਾ ਲਿਆ ਆਟਾ। ਆਟਾ ਹੁਣ ਆਪਾਂ ਘੱਟ ਗੈਸ ਰੱਖ ਕੇ ਭੁੰਨਾਂਗੇ। ਤੇ ਇਹ ਹੈਂ ਭੁੱਜੇ ਛੋਲੇ, ਹਾਂ, ਤੇ ਦੋ ਤਰ੍ਹਾਂ ਦੀ ਬਣਾ ਰਹੇ ਆਪਾਂ।
ਆਟਾ ਤੇ ਭੁੱਜੇ ਛੋਲੇ, ਦੋ ਤਰ੍ਹਾਂ।
ਤੇ ਘਿਓ ਆਪਾਂ ਨੂੰ ਨਾਲ ਹੁੰਦੇ ਜੇ ਲੋੜ ਹੋਊਗੀ ਤਾਂ ਪਾ ਲਾਂਗੇ, ਵੈਸੇ ਹਜੇ ਤਾਂ ਘਿਓ ਬਹੁਤ ਆ। ਤੇ ਬਾਕੀ ਇਹ ਘਰ ਦਾ ਪਿਓਰ ਘਿਓ ਆ।
ਘਿਓ ਵੀ ਆਪਣਾ ਘਰ ਦਾ ਪਿਓਰ ਆ।
ਬਾਕੀ ਇਹਨਾਂ ਚੀਜ਼ਾਂ ਦੀ ਨਾ ਇੱਕ ਬਸ ਇੱਕ ਆਪਣਾ ਪਿਆਰ ਹੀ ਹੁੰਦਾ, ਹੋਰ ਨਹੀਂ ਕੋਈ ਗੱਲ ਹੁੰਦੀ।
ਹੂੰ।
ਖਾਣਾ ਤਾਂ ਅਗਲਾ ਹਰ ਆਪਦੇ ਘਰੇ ਖਾਂਦਾ ਹੀ ਆ ਹਰ ਕੋਈ, ਤੇ ਇਹ ਤਾਂ ਇੱਕ ਚਾਅ ਹੁੰਦਾ ਤੇ ਇੱਕ ਪਿਆਰ ਹੁੰਦਾ ਵੀ ਭੈਣ ਭਰਾ ਦਾ, ਹਨਾ। ਤੇ ਬਾਕੀ ਆਪਾਂ ਸਾਰਾ ਤੁਹਾਨੂੰ ਮਿਲਾਵਾਂਗੇ, ਦਿਖਾਵਾਂਗੇ ਸਾਰਾ ਕੁਛ। ਹੁਣ ਆਪਾਂ ਬਣਾ ਲਈਏ ਪੰਜੀਰੀ, ਫਿਰ ਤੁਹਾਨੂੰ ਬਣਾ। ਵਿਰਾਜ ਮਾਮੇ ਪਿੰਡ ਚੱਲਿਆ ਹੈ, ਮਾਈਆਂ ਲੈ ਕੇ ਚੱਲਿਆ ਮਾਮੇ ਦੇ ਵਿਆਹ ਦੀਆਂ।
ਹਨਾ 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 ਹਨਾ, ਬੋਲੇ ਜਾਂਦਾ ਸੜਵਾਲਾ ਵਿੱਚ ਗੁੱਝਾ।
ਹਾਂ, ਇਹ ਸਰਵਾਲਾ ਹੈ ਮਾਮੇ ਦੇ ਵਿਆਹ ਦਾ, ਮਾਮੇ ਦਾ ਸਰਵਾ
ਜੇ ਮੀਮੀ ਮੀਮੀ ਕਰਨ ਲੱਗ ਪਿਆ ਤੇ ਫਿਰ ਮੈਂ ਉਹ ਮੀਮੀ ਕਿੱਥੋਂ ਫਿਰ?
ਹੈ। ਕੋਈ ਨਹੀਂ, ਹਟ ਜੂ।
ਕੀ ਆਂਦੇ ਡੈਡੀ?
ਆਂਦੇ ਵੀ ਮੀਮੀ ਮੀਮੀ ਕਰਦਾ, ਜਦੋਂ ਉੱਥੇ ਚਲਿਆ ਗਿਆ ਫਿਰ ਕਿਹਾ ਕਰੂਗਾ ਮੀਮੀ ਲਿਆਓ, ਤੇ ਆਪਾਂ ਕਿੱਥੋਂ ਮੀਮੀ ਲਿਆਵਾਂਗੇ?
ਕੋਈ ਨਹੀਂ, ਹੁਣ ਨਕਲੀ ਲੈ ਜਾਂਗੇ ਕੋਈ।
ਮੈਂ ਕਿਹਾ ਨਾਲੇ ਉਦੋਂ ਨੂੰ ਹਟ ਜਾਣਾ ਇਹਨੇ, ਹੁਣ ਹੁਣ ਹੀ ਕਰਦਾ
ਉਦੋਂ ਤੱਕ ਇਹਨੇ ਕਈ ਕੁਛ ਹੋਰ ਸਿੱਖ ਜਾਣਾ ਤੇ।
ਆ, ਭੁੱਲ ਜਾਣਾ ਵਾ।
ਹੂੰ।
ਵਿਰਾਜ ਮਾਮੇ ਕੋਲੇ ਪਿੰਡ ਚੱਲਿਆ ਸੀ, ਨਾਨੀ ਨਾਨੇ ਕੋਲੇ ਚੱਲਿਆ ਸੀ ਵਿਰਾਜ? ਨਾਨੀ ਨਾਨੀ।
ਨਹੀਂ, ਕਿੱਥੇ ਚੱਲੇ?
ਹਾਂ, ਅੱਛਾ ਜੀ।
ਸਾਨੂੰ ਨਹੀਂ ਸੀ ਪਤਾ।
ਸੂਰਜ ਵੀ ਛਿਪ ਚੱਲਿਆ। ਕਿੰਨੀਆਂ ਸੋਹਣੀਆਂ ਲੱਗਦੀਆਂ ਕਣਕਾਂ ਹਰੀਆਂ ਭਰੀਆਂ ਨਾ। ਅੱਜ ਨਹੀਂ ਲੱਗਦਾ ਧੁੰਦ ਪੈਂਦੀ ਹੈਨਾ, ਜਿਵੇਂ ਨਹੀਂ ਸੁਬਾਹ ਤਾਂ ਤੋਂ ਘੱਟ ਹੀ ਸੀਗੀ, ਜਲਦੀ ਉਤਰ ਗਈ ਸੀ।
ਵੇਖੋ, ਕੱਲ ਕਿਹੜਾ ਪਈ ਸੀ ਤੇ ਮੁੜ ਕੇ ਫੇਰ ਪੈ ਹੀ ਗਈ ਸੀ।
ਜਲਦੀ ਉਤਰ ਗਈ ਸੀ ਨਾ। ਉਹ
ਗਿੱਲੇ ਖੜੇ ਵੇਲਾ ਉਵੇਂ ਭਜਾਈ ਜਾਂਦੇ ਮੋਟਰਸਾਈਕਲ, ਉਵੇਂ ਖੱਡਿਆਂ ਵਿੱਚ ਦੀ ਤਪਾਈ ਜਾਂਦੇ ਮੋਟਰਸਾਈਕਲ।
ਹਾਂ ਵਿਰਾਜ, ਸਾਹਮਣੇ ਵੇਖੋ ਕਿੱਡਾ ਸੋਹਣਾ ਉਹਨਾਂ ਨੇ ਸਜਾਇਆ, ਕਿੱਡਾ ਸੋਹਣਾ ਘਰ ਸਜਾਇਆ ਵਿਆਹ ਵਾਲਿਆਂ ਨੇ।
ਹਾਂ, ਇਹ ਵੀ ਆਪਣੇ ਸਕੇ ਹੀ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ, ਇਹ ਵੀ ਢਿੱਲੋਂ ਵਾਲੇ ਹੀ ਆ।
ਅੱਛਾ, ਹਾਂਜੀ,
ਇਹ ਵੀ ਜਿਵੇਂ ਇੱਕ ਦੇ ਇਹ ਆ, ਇੱਕ ਦੇ ਉਹ ਪਾਰਲੇ ਤੇ ਇੱਕ ਦੇ ਅਸੀਂ ਇੱਧਰ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਦੀਦੀ, ਵਿਰਾਜ ਨੇ ਮੱਕੀ ਦੀਆਂ ਰੋਟੀਆਂ ਖਾਣੀਆਂ ਹੈ? ਵੇਖ ਭੱਜਾ ਫਿਰਦਾ ਤਾਂ ਵੇਖੋ।
ਹੁਣ ਕੱਲ ਦੇ ਥੋੜੇ ਜਿਹੇ ਅੱਗ ਬੁਝ ਗਈ, ਬੁਝ ਗਈ ਅੱਗ। ਅੱਗ ਭਿੰਦਰ ਬੁਝ ਗਈ।
ਕੀ ਖਾਂਦਾ ਫਿਰਦਾ ਸੀ? ਲੈ ਖਾ ਨਾਨੀ, ਇੱਧਰ ਵੇ, ਨਾਨੀ ਨੂੰ ਫੱਟੀ ਦਿੰਦਾ, ਤੁਹਾਨੂੰ ਫੱਟੀ
ਹਾਂਜੀ ਹਾਂਜੀ ਹਾਂਜੀ। ਇਹਦੇ ਨਾ ਦੂਜਾ ਦੂਜਾ ਟੋਪੀ ਸੇ।
ਲਾ ਦਿੰਦਾ ਭਾਬੀ ਜੀ ਆਪ।
ਅੱਗ ਬੁਝ ਗਈ, ਬੁਝ ਗਈ ਅੱਗ। ਅੱਗ ਭਿੰਦਰ ਬੁਝ ਗਈ।
ਕੀ ਖਾਂਦਾ ਫਿਰਦਾ ਸੀ? ਲੈ ਖਾ ਨਾਨੀ, ਇੱਧਰ ਵੇ, ਨਾਨੀ ਨੂੰ ਫੱਟੀ ਦਿੰਦਾ, ਤੁਹਾਨੂੰ ਫੱਟੀ
ਹਾਂਜੀ ਹਾਂਜੀ ਹਾਂਜੀ। ਇਹਦੇ ਨਾ ਦੂਜਾ ਦੂਜਾ ਟੋਪੀ ਸੇ।
ਲਾ ਦਿੰਦਾ ਭਾਬੀ ਜੀ ਆਪ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਆਏ ਹੋਏ ਆ ਇੰਡੀਆ, ਹੈਨਾ, ਤੇ ਉਹ ਵੀ ਆਪਾਂ ਵੀਡੀਓ ਪਾ ਚੁੱਕੇ ਆ। ਅੱਜ ਅਸੀਂ ਆਏ ਆ ਸ਼ਾਪਿੰਗ ਕਰਨ ਫਿਰੋਜ਼ਪੁਰ ਸ਼ਹਿਰ, ਤੇ ਇਹ ਸਾਨੂੰ ਜਿਹੜਾ ਸ਼ਹਿਰ ਆ ਨੇੜੇ ਲੱਗਦਾ, ਤੇ ਉਵੇਂ ਜਿਹੜੇ ਲੋਕਲ ਸ਼ਹਿਰ ਹੁੰਦੇ ਉਹ ਤਾਂ ਹੈਗੇ ਹੀ ਆ ਚਲੋ ਕੋਲੇ ਕੋਲੇ, ਤੇ ਫਿਰੋਜ਼ਪੁਰ ਸਾਨੂੰ ਨੇੜੇ ਲੱਗਦਾ। ਤੇ ਅੱਜ ਅਸੀਂ ਸ਼ਾਪਿੰਗ ਕਰਨ ਆਏ ਆ। ਤੇ ਵਿਰਾਜ ਪਿਆ ਸੁੱਤਾ, ਵਿਰਾਜ ਨੀਂਦਾਂ ਲਾਈ ਜਾਂਦਾ। ਤੇ ਤੁਹਾਨੂੰ ਨਵੇਂ ਨਵੇਂ ਬਲੌਗ, ਮੈਰਿਜ ਦੇ ਬਲੌਗ ਵੀ ਆਪਾਂ ਸਾਰੇ ਦਿਖਾਵਾਂਗੇ, ਤੇ ਜੁੜੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਵਿਆਹ ਤੁਹਾਨੂੰ ਵਿਖਾਵਾਂਗੇ, ਜਾਗੋ ਵਿਖਾਵਾਂਗੇ, ਸਾਰੇ ਪ੍ਰੋਗਰਾਮ ਦਿਖਾਵਾਂਗੇ ਇੰਡੀਆ ਦੇ। ਤੇ ਉਧਰ ਉਧਰ ਦਿਖਾਈ ਉਹ ਜਿਹੜਾ ਬੈਕ ਕਰਕੇ, ਬੈਕ ਕਰਕੇ।
ਉਹ ਸਾਹਮਣੇ। ਤੇ ਹਜੇ ਆਪਾਂ ਇੱਧਰ ਥੋੜਾ ਜਿਹਾ ਮਨਪ੍ਰੀਤ ਹੋਣੀ ਗਏ ਹੋਏ ਆ ਕੰਮ। ਆਪਦੇ ਵਤਨ ਦਾ ਵੱਖਰਾ ਹੀ ਮਜ਼ਾ, ਵੱਖਰਾ ਹੀ ਆਨੰਦ ਆ। ਅਸੀਂ ਉਨੀ ਦੇਰ ਬੈਠ ਕੇ ਖਾਣੇ ਕੈਂਡੀਆਂ ਕੁੰਡੀਆਂ। ਤੇ ਵਿਰਾਜ ਸੁੱਤਾ। ਵਿਰਾਜ ਇੰਨਾ ਖੁਸ਼ ਹੋਇਆ ਸਾਨੂੰ ਮਿਲ ਕੇ, ਦੇਖ ਕੇ ਬਹੁਤ ਖੁਸ਼ ਹੋਇਆ। ਤੇ ਵੀ ਆ ਗਏ ਹਨਾ ਸਾਰੇ ਇਕੱਠੇ, ਕਿੰਨਾ ਹੁੰਦਾ ਬੱਚੇ ਨੂੰ। ਤੇ ਸਾਡਾ ਵੀ ਉੱਥੇ ਜੀ ਨਹੀਂ ਸੀ ਲੱਗਦਾ ਇਹ ਤੋਂ ਬਿਨਾਂ, ਘਰੇ ਸੁੰਨਾ ਸੁੰਨਾ ਲੱਗਦਾ ਸੀ। ਪਰ ਇੱਥੇ ਆ ਕੇ ਬੜਾ ਖੁਸ਼ ਹੋਇਆ ਵੇਖ ਕੇ। ਹੁਣ ਵੀ ਇੱਕ ਮਿੰਟ ਵੀ ਸਾਡੇ ਤੋਂ ਪਾਸੇ ਨਹੀਂ ਹੁੰਦਾ, ਐਂ ਕਰਦਾ ਫਿਰੂਗਾ, ਦਾਦੀ, ਪਾਪਾ, ਦਾਦਾ, ਮੰਮਾ। ਇਹਨੂੰ ਐ ਵੀ ਸਾਰੇ ਸਾਹਮਣੇ ਆ ਮੇਰੇ, ਐਂ ਵੇਖਦਾ ਫਿਰੂਗਾ। ਚਲੋ ਤੁਹਾਨੂੰ ਵੀ ਦਿਖਾਵਾਂਗੇ ਆਪਾਂ ਕੀ ਕੀ ਸ਼ਾਪਿੰਗ ਕੀਤੀ ਆ।
ਕਿੰਨਾ ਰਸ਼।
ਤੈਨੂੰ ਨਹੀਂ ਉੱਚਾ ਹੋਏਗਾ ਪਲਾਜ਼ੋ। ਦੁਕਾਨ ਤੇ ਤਾਂ ਕੋਈ
ਕਿਹੜੇ ਬੰਦੇ? ਮੈਂ ਹੀ ਦਾਲ ਦੂਲ ਖਾਣੀ।
ਮੈਂ ਕਿਹਾ ਦੁਕਾਨ ਤੇ ਤਾਂ ਕੋਈ ਹਾਲ ਨਹੀਂ।
ਮੇਰੇ ਸਾਈਜ਼ ਦੇ ਦੇ ਆ।
ਹੋ ਗਏ ਪਹਿਲੇ।
20 ਰੁਪਏ ਲੈ ਕੇ ਮੋੜ ਦੀ ਨਹੀਂ।
कॉपी कर रहे हैं, कॉपी।
ਪੂਰੀ ਕਾਪੀ ਕਰ ਰਹੇ।
इसका आसन ठीक है जो पैंट आप पहने?
ਠੀਕ ਹੈ ਕਿ ਟਾਈਟ ਆ?
या थोड़ा बढ़ा दें?
ਨਹੀਂ ਨਹੀਂ ਭਈਆ, ਠੀਕ ਆ।
ਸਹੀ ਹੈ।
सही है।
ਇਧਰ ਪਾਪਾ ਦੇ ਚਲੋ।
ਵੀਰਾ ਜੀ, ਹੁਣ ਮੰਮਾ ਦੇ ਮਿੰਦ।
ਮੰਮਾ ਦੇ ਮਿਲਣਾ। ਚਲੋ ਦਾਦੂ ਦੇ ਮੈਨੇ ਉਧਰ ਦਾਦੂ ਦੇ, ਦਾਦੂ ਦੇ।
ਹਾਂਜੀ।
ਇਹ ਕੀ ਹੋ ਰਿਹਾ?
ਇਹ ਕੀ ਹੋ ਰਿਹਾ ਵਾ? ਹੈ?
ये मजाक बना रहे हैं सबकी <laughs> अपने आप में। हाँ।
ਇੱਧਰ ਬਣਾ ਮਤੇ
अच्छा, आपकी पैंट प्लेट वाले में ना बगैर प्लेट की?
ਪਲੇਟ ਕਿਵੇਂ?
ਆ ਜਿਹੜੇ।
ये।
ठीक है भैया,
हाँ,
तो दे देंगे आप 25-26 ਤਰੀਕ को?
26 को दे देंगे, ठीक है।
26 को। ਲਓ ਜੀ, ਹੁਣ ਆਪਾਂ ਚੱਲ ਪਏ ਆ ਮੱਲਾਂ ਵਾਲੇ ਨੂੰ। ਵਿਰਾਜ ਨੇ ਤਾਂ ਘੁਲ ਘੁਲ ਕੇ ਬੁਰਾ ਹਾਲ ਕਰਤਾ। ਬਹੁਤ ਸੋਹਣੀ ਧੁੱਪ ਨਿਕਲ ਆਈ। ਸਵੇਰੇ ਤਾਂ ਬਹੁਤ ਜ਼ਿਆਦਾ ਧੁੰਦ ਸੀਗੀ, ਪਰ ਸਾਨੂੰ ਐ ਸੀਗਾ ਕਿ ਨਹੀਂ ਜਾਇਆ ਜਾਣਾ ਕਿਤੇ ਵੀ, ਪਰ ਬੜੀ ਸੋਹਣੀ ਧੁੱਪ ਨਿਕਲ ਆਈ। ਥੋੜਾ ਥੋੜਾ ਜਿਵੇਂ ਦਿਨਾਂ ਦਾ ਵੀ ਫਰਕ ਪੈ ਗਿਆ।
ਸਾਲ ਬਾਅਦ ਆ ਗਏ ਆ ਹਨਾ ਇੰਡੀਆ, ਤੇ ਫਿਰ ਵੀ ਐਂ ਲੱਗਦਾ ਜਿਵੇਂ ਬਹੁਤ ਚਿਰ ਬਾਅਦ ਆਏ ਹੁੰਨੇ ਆ। ਆਪਾਂ ਬਣਾਉਣੇ ਆ ਵਿਆਹ ਵਾਲੇ ਮੁੰਡੇ ਵਾਸਤੇ ਪੰਜੀਰੀ, ਉਹਨੂੰ ਦੇ ਕੇ ਆਉਣੀਆਂ ਮਾਈਆਂ, ਤੇ ਕੋਈ ਮਾਈਆਂ ਕਹਿੰਦਾ ਤੇ ਕੋਈ ਕੁਛ ਹੋਰ ਵੀ ਕਹਿੰਦਾ।
ਕੋਈ ਭੇਲੀ ਨਹੀਂ ਕਹਿੰਦਾ?
ਨਹੀਂ, ਭੇਲੀ ਨਹੀਂ ਹੁੰਦੀ ਪੁੱਤ। ਪਤਾ ਨਹੀਂ, ਇੱਕ ਮੈਨੂੰ ਨਾਂ ਨਹੀਂ ਉਹਦਾ ਯਾਦ ਆ ਰਿਹਾ, ਕੁਛ ਹੋਰ ਵੀ ਕਹਿੰਦੇ ਆ, ਪਰ ਆਪਾਂ ਤਾਂ ਮਾਈਆਂ ਕਹਿੰਦੇ ਆ।
ਕੀ ਹੁੰਦਾ?
ਤੇ ਅਸੀਂ ਬਣਾ ਰਹੇ ਆ ਦੇਸੀ ਘਿਓ ਦੀ ਪੰਜੀਰੀ ਤੇ ਵਿਆਹ ਵਾਲੇ ਮੁੰਡੇ ਨੂੰ ਦੇ ਕੇ ਆਉਣੇ ਆ ਮਾਈਆਂ। ਤੁਹਾਨੂੰ ਵੀ ਮਿਲਾਵਾਂਗੇ, ਦਿਖਾਵਾਂਗੇ ਸਾਰਾ ਕੁਝ, ਸਮਾਨ ਵਗੈਰਾ ਸਾਰਾ ਪੀਹ ਕੇ ਰੱਖ ਲਿਆ। ਤੇ ਇੱਧਰ ਆਪਾਂ ਖੰਡ, ਆਹ ਚ ਕੀ ਆ?
ਇਹਦੇ ਵਿੱਚ
ਤੇ ਆਪਾਂ ਨਾਲੇ ਪਾਏ ਇਹਦੇ ਵਿੱਚ ਭੁੱਜੇ ਹੋਏ ਛੋਲੇ। ਤੇ ਇੱਧਰ ਸਾਰਾ ਸਮਾਨ, ਬਾਕੀ ਸਾਰਾ ਆਪਾਂ ਡਰਾਈ ਫਰੂਟ ਗ੍ਰਾਈਂਡ ਕਰ ਲਿਆ, ਫੁੱਲ ਮਖਾਣੇ ਵਗੈਰਾ। ਤੇ ਇੱਧਰ ਆਪਾਂ ਪਾ ਲਿਆ ਆਟਾ। ਆਟਾ ਹੁਣ ਆਪਾਂ ਘੱਟ ਗੈਸ ਰੱਖ ਕੇ ਭੁੰਨਾਂਗੇ। ਤੇ ਇਹ ਹੈਂ ਭੁੱਜੇ ਛੋਲੇ, ਹਾਂ, ਤੇ ਦੋ ਤਰ੍ਹਾਂ ਦੀ ਬਣਾ ਰਹੇ ਹਾਂ ਆਪਾਂ।
ਆਟਾ ਤੇ ਭੁੱਜੇ ਛੋਲੇ, ਦੋ ਤਰ੍ਹਾਂ।
ਤੇ ਘਿਓ ਆਪਾਂ ਨੂੰ ਨਾਲ ਹੁੰਦੇ ਜੇ ਲੋੜ ਹੋਊਗੀ ਤਾਂ ਪਾ ਲਾਂਗੇ, ਵੈਸੇ ਹਜੇ ਤਾਂ ਘਿਓ ਬਹੁਤ ਆ। ਤੇ ਬਾਕੀ ਇਹ ਘਰ ਦਾ ਪਿਓਰ ਘਿਓ ਆ।
ਘਿਓ ਵੀ ਆਪਣਾ ਘਰ ਦਾ ਪਿਓਰ ਆ।
ਬਾਕੀ ਇਹਨਾਂ ਚੀਜ਼ਾਂ ਦੀ ਨਾ ਇੱਕ ਬਸ ਇੱਕ ਆਪਣਾ ਪਿਆਰ ਹੀ ਹੁੰਦਾ, ਹੋਰ ਨਹੀਂ ਕੋਈ ਗੱਲ ਹੁੰਦੀ। ਖਾਣਾ ਤਾਂ ਅਗਲਾ ਹਰ ਆਪਦੇ ਘਰੇ ਖਾਂਦਾ ਹੀ ਆ ਹਰ ਕੋਈ, ਤੇ ਇਹ ਤਾਂ ਇੱਕ ਚਾਅ ਹੁੰਦਾ ਤੇ ਇੱਕ ਪਿਆਰ ਹੁੰਦਾ ਵੀ ਭੈਣ ਭਰਾ ਦਾ, ਹਨਾ। ਤੇ ਬਾਕੀ ਆਪਾਂ ਸਾਰਾ ਤੁਹਾਨੂੰ ਮਿਲਾਵਾਂਗੇ, ਦਿਖਾਵਾਂਗੇ ਸਾਰਾ ਕੁਛ। ਹੁਣ ਆਪਾਂ ਬਣਾ ਲਈਏ ਪੰਜੀਰੀ, ਫਿਰ ਤੁਹਾਨੂੰ ਬਣਾ। ਵਿਰਾਜ ਮਾਮੇ ਪਿੰਡ ਚੱਲਿਆ ਹੈ, ਮਾਈਆਂ ਲੈ ਕੇ ਚੱਲਿਆ ਮਾਮੇ ਦੇ ਵਿਆਹ ਦੀਆਂ।
ਹਨਾ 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 ਹਨਾ, ਬੋਲੇ ਜਾਂਦਾ ਸੜਵਾਲਾ ਵਿੱਚ ਗੁੱਝਾ।
ਹਾਂ, ਇਹ ਸਰਵਾਲਾ ਹੈ ਮਾਮੇ ਦੇ ਵਿਆਹ ਦਾ, ਮਾਮੇ ਦਾ ਸਰਵਾ
ਜੇ ਮੀਮੀ ਮੀਮੀ ਕਰ ਲਾ ਤਾਂ ਫਿਰ ਮੈਂ ਉਹ ਮੀਮੀ ਕਿੱਥੋਂ ਫਿਰ?
ਹੈ। ਕੋਈ ਨਹੀਂ, ਹਟ ਜੂ।
ਕੀ ਆਂਦੇ ਡੈਡੀ?
ਆਂਦੇ ਵੀ ਮੀਮੀ ਮੀਮੀ ਕਰਦਾ, ਵੀ ਜਦੋਂ ਉੱਥੇ ਚਲਿਆ ਗਿਆ ਫਿਰ ਕਿਹਾ ਕਰੂਗਾ ਮੀਮੀ ਲਿਆਓ, ਤੇ ਆਪਾਂ ਕਿੱਥੋਂ ਮੀਮੀ ਲਿਆਵਾਂਗੇ?
ਕੋਈ ਨਹੀਂ, ਹੁਣ ਨਕਲੀ ਲੈ ਜਾਂਗੇ ਕੋਈ।
ਮੈਂ ਕਿਹਾ ਨਾਲੇ ਉਦੋਂ ਨੂੰ ਹਟ ਜਾਣਾ ਇਹਨੇ, ਹੁਣ ਹੁਣ ਹੀ ਕਰਦਾ
ਉਦੋਂ ਤੱਕ ਇਹਨੇ ਕਈ ਕੁਛ ਹੋਰ ਸਿੱਖ ਜਾਣਾ ਤੇ।
ਆ, ਭੁੱਲ ਜਾਣਾ ਵਾ। ਵਿਰਾਜ ਮਾਮੇ ਕੋਲੇ ਪਿੰਡ ਚੱਲਿਆ ਸੀ, ਨਾਨੀ ਨਾਨੇ ਕੋਲੇ ਚੱਲਿਆ ਸੀ ਵਿਰਾਜ?
ਨਾਨੀ।
ਨਾਨੀ ਨਾਨੀ।
ਨਾਨੀ ਕਿੱਥੇ ਚੱਲੇ? ਨਾਨੀ।
ਹਾਂ, ਅੱਛਾ ਜੀ।
ਸਾਨੂੰ ਨਹੀਂ ਸੀ ਪਤਾ।
ਸੂਰਜ ਵੀ ਛਿਪ ਚੱਲਿਆ। ਕਿੰਨੀਆਂ ਸੋਹਣੀਆਂ ਲੱਗਦੀਆਂ ਕਣਕਾਂ ਹਰੀਆਂ ਭਰੀਆਂ ਨਾ। ਅੱਜ ਨਹੀਂ ਲੱਗਦਾ ਧੁੰਦ ਪੈਂਦੀ ਹੈਨਾ, ਜਿਵੇਂ ਨਹੀਂ, ਸੁਬਾਹ ਤਾਂ ਤੋਂ ਘੱਟ ਹੀ ਸੀਗੀ, ਜਲਦੀ ਉਤਰ ਗਈ ਸੀ।
ਵੇਖੋ, ਕੱਲ ਕਿਹੜਾ ਪਈ ਸੀ ਤੇ ਮੁੜ ਕੇ ਫੇਰ ਪੈ ਹੀ ਗਈ ਸੀ।
ਜਲਦੀ ਉਤਰ ਗਈ ਸੀ ਨਾ।
ਵਿਰਾਜ, ਸਾਹਮਣੇ ਵੇਖੋ ਕਿੱਡਾ ਸੋਹਣਾ ਉਹਨਾਂ ਨੇ ਸਜਾਇਆ, ਕਿੱਡਾ ਸੋਹਣਾ ਘਰ ਸਜਾਇਆ ਵਿਆਹ ਵਾਲਿਆਂ ਨੇ।
ਹਾਂ, ਇਹ ਵੀ ਆਪਣੇ ਸਕੇ ਹੀ ਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ। ਹਾਂ, ਇਹ ਵੀ ਢਿੱਲੋਂ ਹੀ ਆ।
ਠੀਕ ਹੈ। ਅੱਛਾ, ਹਾਂਜੀ।
ਇਹ ਵੀ ਜਿਵੇਂ ਇੱਕ ਦੇ ਇਹ ਆ, ਇੱਕ ਦੇ ਉਹ ਪਾਰਲੇ ਤੇ ਇੱਕ ਦੇ ਅਸੀਂ ਇੱਧਰ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਦੀਦੀ, ਵਿਰਾਜ ਨੇ ਮੱਕੀ ਦੀਆਂ ਰੋਟੀਆਂ ਖਾਣੀਆਂ ਹੈ? ਵੇਖ ਭੱਜਾ ਫਿਰਦਾ ਤਾਂ ਵੇਖੋ।
ਹੁਣ ਕੱਲ੍ਹ ਦੇ ਥੋੜੇ ਜਿਹੇ।